ਆ ਵੀਡੀਓ ਬਣਾ ਇਹਦੀ।
ਨਾ।
ਵੀਡੀਓ ਬਣਾ ਯਾਰ।
ਹਾਂ।
ਹਾਂ, ਹੁਣ ਦੱਸ।
ਬੋਲ, ਬੋਲ। ਮੈਂ ਜਨਾਬ, ਮੈਂ ਕੀ ਕੀਤਾ ਜੀ?
ਕੀ ਕਰਦਾ ਸੀ ਉੱਥੇ?
ਦੱਸੋ ਜੀ ਮੈਂ।
ਉਹਨੇ ਕਰਦਾ ਕੀ ਸੀਗਾ?
ਮੈਂ ਤਾਂ ਇੱਥੇ ਲੱਗਿਆ ਜਨਾਬ, ਉਹਨੂੰ ਤੇਲ ਚੜ੍ਹਦਾ ਜੀ ਜਨਾਬ ਮੇਰੇ ਦਿਮਾਗ ਨੂੰ।
ਅੱਛਾ।
ਤੇਲ ਚੜ੍ਹਦਾ।
ਹਾਂਜੀ, ਹਾਂਜੀ।
ਇੱਥੇ ਲੱਗਿਆ ਨਾ ਜਿਹਦੇ ਕੋਲੇ, ਉਸੇ ਨੇ ਮੈਨੂੰ ਫੋਨ ਕਰਕੇ ਸੱਦਿਆ।
ਆ ਮੈਂ ਤੁਹਾਨੂੰ ਦਿਖਾ ਰਿਹਾ ਜਨਾਬ, ਆਇਓ ਜੀ।
20 ਦਿਨ ਹੋ ਗਏ। ਤੂੰ ਕੀ ਦਿਖਾ ਦਿੰਦਾ, ਮੈਂ ਸਾਰਾ ਕੁਝ ਦੇਖ ਲਿਆ। ਉਸੇ ਨੇ ਫੋਨ ਕੀਤਾ ਮੈਨੂੰ। ਉਹ ਕਹਿੰਦਾ 20 ਦਿਨ ਹੋ ਗਏ ਸਾਡੇ ਜਨਰੇਟਰ ਚੋਂ ਤੇਲ ਚੋਰੀ ਹੁੰਦਾ। ਆ ਦੇ।
ਮੈਂ ਤਾਂ ਫਿਰ ਜਨਾਬ, ਮੈਂ ਤਾਂ ਨਹੀਂ ਕੀਤਾ ਜੀ।
ਤੇ ਹੋਰ ਕਿਹਨੇ ਕਰਤਾ?
ਆ ਕਿਹਨੇ?
ਆ ਕੈਨੀ ਤੇਰੇ ਹੱਥੋਂ ਫੜੀ, ਮੈਂ ਫੜੀ ਐ।
ਮੈਂ ਮੰਨਦਾ ਜੀ ਫੜੀ ਹੈ ਜੀ।
ਤੇ ਫਿਰ ਹੋਰ ਤੂੰ ਕੀ ਕਰਦਾ ਇੱਥੇ?
ਤੇ ਮੈਂ ਤਾਂ
ਉਹ ਵੀ ਆਉਂਦਾ, ਉਹ ਵੀ ਆਉਂਦਾ ਜਿਹੜਾ ਪੈਲਸ ਦਾ ਮਾਲਕ ਆ।
ਬੁਲਾ ਲਓ ਜੀ, ਬੁਲਾ ਲਓ ਜੀ।
ਆਇਆ, ਉਸੇ ਨੇ ਮੈਨੂੰ ਫੋਨ ਫੋਨ ਕੀਤਾ ਮੈਨੂੰ।
ਨਹੀਂ ਜੀ, ਫੋਨ ਮਾਰ ਕੇ ਬੁਲਾ ਲਓ ਜੀ ਜਨਾਬ। ਤੁਸੀਂ ਬੁਲਾ ਲਓ ਜੀ।
ਕੋਈ ਨਹੀਂ, ਬੁਲਾ ਲੈਂਦੇ ਹਾਂ।
ਨਹੀਂ, ਬੁਲਾਓ ਤਾਂ ਸਹੀ ਜਨਾਬ, ਫਿਰ।
ਉਹ ਨਾ 20 ਦਿਨ ਹੋ ਗਏ, 20 ਦਿਨ ਆ ਤੇਲ ਨਿਕਲਦੇ।
ਜੀ।
ਆਇਓ, ਕਿੱਥੇ ਗਏ ਹੋ?
ਬੁਲਾ ਲਓ ਜੀ।
ਹਾਂ।
ਆਇਓ ਇੱਕ ਮਿੰਟ। ਇਹ ਕਹਿੰਦਾ ਤੁਹਾਡਾ ਮੁਲਾਜ਼ਮ ਆ ਮੈਂ।
ਤੇ ਮੁਲਾਜ਼ਮ, ਮੈਂ ਕਿਹੜਾ ਮੁੱਕਰਦਾ, ਮੁਲਾਜ਼ਮ ਹੀ ਹੈ ਜੀ।
ਆ ਜਾ, ਦੱਸ।
ਉਹ ਆ ਗਿਆ, ਦੱਸਦਾ ਉਹ।
ਆਉਂਦੇ ਆ, ਦੱਸ ਦਿੰਦੇ ਤੈਨੂੰ।
ਹਾਂ, ਤੈਨੂੰ।
ਜਨਾਬ, ਤੁਹਾਨੂੰ ਜਾਣ ਕੇ ਕਿਸੇ ਨੇ ਗਲਤ ਜਨਾਬ।
ਓਏ ਤੂੰ ਨਾ ਮੇਰੇ ਕੋਲੋਂ ਹੋਰ ਨਾ ਖਾ ਲਈਂ ਕਿਤੇ। ਚੱਲ, ਚੱਲ ਲੈ ਕੇ ਚੱਲ।
ਬੁਲਾ ਲਓ ਤੇ ਬੁਲਾ ਤਾਂ ਲਓ ਜੀ।
ਬੁਲਾ ਲਓ।
ਬੁਲਾ ਤਾਂ ਜਨਾਬ, ਬੁਲਾ ਲਓ, ਬੁਲਾ ਲਓ, ਕਿੱਥੇ ਜਨਾਬ?
ਬਾਈ ਜੀ, ਆਇਓ ਇੱਕ ਮਿੰਟ।
ਆਓ ਜਨਾਬ, ਇੱਕ ਮਿੰਟ।
ਇਹ ਤਾਂ ਬਾਈ ਯਾਰ, ਤੁਸੀਂ ਗਲਤ ਕੰਮ ਕਰੀ ਜਾਂਦੇ ਆ ਬਾਈ ਯਾਰ।
ਆਈ, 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 ਜਲਦੀ। ਗਲਤ ਕੰਮ ਕਾਹਦਾ ਕਰਦੇ ਆ? ਤੈਨੂੰ ਉੱਥੇ ਲੈ ਕੇ ਗਏ ਨਾ ਜਦੋਂ, ਬੜਾ ਚੜ੍ਹਿਆ, ਤੈਨੂੰ ਫੇਰ ਪਤਾ ਲੱਗੂਗਾ।
ਤੂੰ ਤਾਂ ਹਰ ਇੱਕ ਚੀਜ਼ ਮੰਨੇਗਾ, ਇੱਕ ਇੱਕ ਚੀਜ਼ ਮੰਨੇਗਾ।
ਮੈਂ ਲੱਗਿਆ ਜੀ ਮੁਲਾਜ਼ਮ, ਮੈਂ ਕਿਹੜਾ
ਤੂੰ ਇੱਥੇ ਮੁਲਾਜ਼ਮ ਲੱਗਿਆ, ਤੈਨੂੰ ਦੱਸਦੇ ਆ ਤੂੰ ਮੁਲਾਜ਼ਮ ਲੱਗਿਆ। ਆ ਤੁਹਾਡਾ ਮੁਲਾਜ਼ਮ ਆ ਜੀ?
ਨਾ ਨਾ ਬਾਈ, ਇਹ ਨਹੀਂ ਸਾਡਾ ਮੁਲਾਜ਼ਮ। ਮੈਂ ਤਾਂ ਤੁਹਾਨੂੰ ਯਾਰ ਫੋਨ ਕਰਕੇ ਬੁਲਾਇਆ ਸੀ।
ਆ ਆ ਗਏ। ਕਿੱਥੇ, ਕਿਹੜਾ ਮੁਲਾਜ਼ਮ ਆ ਤੁਹਾਡਾ?
ਹਾਂਜੀ।
ਆ ਕਹਿੰਦਾ ਦੱਸੋ, ਮੁਲਾਜ਼ਮ ਆ ਤੂੰ ਇਹਨਾਂ ਦਾ?
ਸਾਡਾ ਮੁਲਾਜ਼ਮ ਆ ਤੂੰ ਬਈ? 20 ਦਿਨ ਹੋ ਗਏ ਚੋਰੀ ਹੁੰਦੀ ਨੂੰ ਯਾਰ।
ਹੈਂ? ਤੇਲ ਕੱਢਦਾ ਸੀ, ਫੜ ਲਿਆ ਬਈ।
ਉਹ ਬਾਈ, ਮੈਂ ਫੋਨ ਕਰਕੇ ਮੈਂ 20 ਦਿਨ ਹੋ ਗਏ ਸਾਡੇ ਚੋਰੀ ਹੁੰਦੀ ਨੂੰ ਯਾਰ।
ਮੈਨੂੰ ਫੋਨ ਕਿੰਨਾ ਚਿਰ ਹੋ ਗਿਆ ਇੱਥੇ ਤੈਨੂੰ ਚੋਰੀ ਕਰਦੇ ਨੂੰ?
ਹਾਂਜੀ।
ਕਿੰਨਾ ਚਿਰ ਹੋ ਗਿਆ ਤੈਨੂੰ ਇਹ ਚੋਰੀ ਕਰਦੇ ਨੂੰ ਤੇਲ? ਹੈਂ? ਉਹ ਬੰਦ ਹੋ।
ਛੱਡੋ ਚਾਰ, ਫੇਰ ਮੰਨੂਗਾ ਜੀ।
ਮਾਫ ਕਰ ਦਿਓ ਜੀ।
ਇੱਕ ਇੱਕ ਚੀਜ਼ ਮੰਨੂਗਾ, ਇੱਕ ਇੱਕ ਚੀਜ਼ ਮਨਾਊਂਗਾ ਮੈਂ ਇਹਦੇ ਕੋਲੋਂ।
ਮਾਫ ਕਰ ਦਿਓ ਜਨਾਬ।
ਤੈਨੂੰ ਕਰਦੇ ਆ ਮਾਫ, ਕੋਈ ਨਹੀਂ, ਆ ਜਾ, ਚੱਲ।
ਆ ਕੀ ਕਰੀ ਜਾਂਦਾ? ਆ ਕੀ ਕਰਦਾ? ਆ ਕੀ ਕਰਦਾ?
ਜਨਾਬ, ਇਹ ਮੈਂ ਇੱਥੇ ਲੱਗਿਆ ਹੋਇਆ ਜੀ, ਮੈਂ ਇੱਥੇ ਆਪਣਾ ਜੀ ਇੱਥੇ,
ਇਹ ਜਿਨ੍ਹਾਂ ਦੇ ਲੱਗਿਆ ਨਾ, ਹਾਂਜੀ। ਉਹ ਫੋਨ ਉਹਨਾਂ ਨੇ ਕੀਤਾ। ਆ ਜਾ, ਆ ਜਾ।
ਚੱਲ ਉੱਥੇ। ਇਹ ਤੈਨੂੰ 2 ਮਹੀਨੇ ਹੋ ਗਏ ਕੰਮ ਕਰਦੇ ਨੂੰ।
ਬੈਠ ਇੱਥੇ। ਬੈਠ ਇੱਥੇ। ਉਹ ਵੀ ਆਉਂਦੀ ਹੈ, ਮੈਨੂੰ ਫੋਨ ਲਾਇਆ ਉਹਨਾਂ ਨੇ।
2 ਮਹੀਨੇ ਹੋ ਗਏ ਤੈਨੂੰ।
ਜਨਰੇਟਰ ਚੋਂ ਕਹਿੰਦਾ ਤੇਲ ਕੱਢਦਾ ਬੰਦਾ। ਤੇ ਤੇਰਾ ਰੁਮਾਲ ਬੰਨ੍ਹਿਆ ਵੇਖ ਕੇ ਨਾ ਸਾਨੂੰ ਉਦੋਂ ਹੀ ਪਤਾ ਲੱਗ ਗਿਆ ਸੀ।
ਉਹ ਜਨਾਬ, ਉਹ ਸਮੈਲ ਮਾਰਦੀ ਸੀ ਜੀ ਉੱਥੇ।
ਆ ਫੜ ਲਿਆ, ਫੜ ਲਿਆ, ਫੜ ਲਿਆ ਬਾਈ।
ਮੈਂ ਬਾਈ 20 ਦਿਨ ਹੋ ਗਏ, 20 ਦਿਨ।
ਹਾਂ।
ਮੈਂ ਰੋਜ਼ ਤੇਲ ਪਾਉਣਾ, ਮੈਂ ਕਿਹਾ ਤੇਲ ਕਿਹੜਾ ਕੱਢ ਕੇ ਲੈ ਜਾਂਦਾ ਯਾਰ।
ਅੱਛਾ।
ਅੱਜ ਤਾਂ ਹਵਾ ਲੈ ਗਿਆ ਯਾਰ ਜਨਰੇਟਰ, ਸਾਡੇ ਲਾਈਟ ਗਈ ਤੇ ਮੈਂ ਜਨਰੇਟਰ ਚਲਾਇਆ ਤੇ ਮੈਂ ਕਿਹਾ ਤੇਲ ਕੱਲ੍ਹ ਪਾਇਆ ਤੇ ਤੇਲ ਵਿੱਚ ਨਹੀਂ ਯਾਰ, ਚੱਕਰ ਕੀ ਹੋ ਗਿਆ?
ਹਾਂ।
ਜਨਰੇਟਰ ਬੰਦ ਹੋ ਗਿਆ ਨਾਲ ਦੀ ਨਾਲ।
ਹੋਣਾ ਹੀ ਸੀ।
ਮੈਨੂੰ ਵੀ
ਬੈਠ ਥੱਲੇ।
ਮਾਰਿਓ ਨਾ ਬਾਈ ਜੀ, ਮਾਰਿਓ ਨਾ ਜੀ।
ਨਹੀਂ ਨਹੀਂ, ਮਾਰਦੇ ਨਹੀਂ।
ਹੋਰ ਕਿੰਨਾ ਚਿਰ ਹੋ ਗਿਆ ਤੈਨੂੰ ਕੱਢਦੇ ਨੂੰ ਇੱਥੇ ਤੇਲ?
ਹਾਂਜੀ।
ਕਿੰਨਾ ਚਿਰ ਹੋ ਗਿਆ?
ਪਹਿਲੀ ਵਾਰ ਆਇਆ ਜੀ।
ਪਹਿਲੀ ਵਾਰ, ਪਹਿਲੀ ਵਾਰ ਹੋ ਗਿਆ ਮੈਂ ਜੀ।
ਮਾਰਿਓ ਨਾ ਜੀ।
ਕਿੰਨੇ ਨਾਲ ਤਾਂ ਉਹਨਾਂ ਨੇ ਕਿਹਾ ਸਾਨੂੰ, ਪਹਿਲੀ ਵਾਰ ਆਇਆ ਤੂੰ। ਅੱਛਾ ਚੱਲ ਇਹ ਦੱਸ।
ਹਾਂਜੀ।
ਹੋਰ ਕੀ ਕੁਛ ਕਰਦਾ ਤੂੰ? ਨਸ਼ਾ ਕੀ ਕਰਦਾ?
ਨਸ਼ਾ ਹੀ ਨਹੀਂ ਕਰਦਾ ਜੀ ਕੋਈ।
ਨਸ਼ਾ ਕਰਦੇ ਤੋਂ ਬਿਨਾਂ ਤਾਂ ਚੋਰੀ ਕਰਦਾ ਨਹੀਂ ਬੰਦਾ।
ਮਾਰਿਓ ਨਾ ਜੀ।
ਨਸ਼ਾ ਜਿੰਨਾ ਚਿਰ ਬੰਦਾ ਨਹੀਂ ਨਾ ਕਰਦਾ, ਓਨਾ ਚਿਰ ਕੋਈ ਚੋਰੀ ਨਹੀਂ ਕਰਦਾਗਾ, ਓਨਾ ਚਿਰ ਕੋਈ ਚੋਰੀ ਨਹੀਂ ਕਰਦਾਗਾ।
ਨਸ਼ਾ ਕਰਦਾ ਤੂੰ?
ਸਰ ਮਾਰਿਓ ਨਾ।
ਨਸ਼ੇ ਕਰਕੇ ਇਹ ਕੰਮ ਕਰਦਾ।
ਮਾਰਿਓ ਨਾ ਜੀ।
ਤੂੰ ਇੱਕ ਮਿੰਟ ਮੇਰੀ ਗੱਲ ਸੁਣ, ਕਿੱਥੋਂ ਦਾ ਰਹਿਣ ਵਾਲਾ?
ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਤੂੰ?
ਮੈਂ ਜੀ?
ਹਾਂ।
ਮੈਂ ਤੁਹਾਨੂੰ ਦੱਸਦਾ, ਸਾਰਾ ਕੁਝ ਦੱਸ ਦਿੰਦਾ ਜਨਾਬ।
ਹਾਂ।
ਮੈਂ ਜੀ ਕੋਟਕਪੂਰੇ ਦਾ ਜਨਾਬ।
ਕੋਟਕਪੂਰੇ ਦਾ?
ਹਾਂਜੀ।
ਤੇ ਇੱਥੇ ਫਿਰ ਕਿਵੇਂ ਆਇਆ ਅੱਜ?
ਬਸ ਅਸੀਂ ਇੱਧਰ ਆਏ ਸੀਗੇ ਜੀ ਵੀ।
ਉਹ ਇਹਦਾ ਰੋਜ਼ ਦਾ ਕੰਮ ਆ ਬਈ। ਮੈਂ ਨਾ ਇਹਨੂੰ, ਮੈਂ ਅੱਜ ਦੀ ਨਹੀਂ ਗੱਲ, ਮੈਂ ਤੁਹਾਨੂੰ ਕਿੰਨੇ ਦਿਨ ਪਹਿਲਾਂ ਫੋਨ ਕੀਤਾ ਸੀਗਾ।
ਬਿਲਕੁਲ ਬਿਲਕੁਲ, ਦੱਸਿਆ ਸੀਗਾ।
ਉੱਥੇ ਮੈਂ ਦਰਖਾਸਤ ਵੀ ਦੇ ਕੇ ਗਿਆ, ਮੈਂ ਕਿਹਾ ਯਾਰ ਸਾਡੇ ਕੋਲ ਆਂਢ ਗੁਆਂਢ ਕੱਢਦਾ ਹੋਊਗਾ। ਮੈਂ ਤਾਂ ਇਹਨੂੰ ਜਾਣਦਾ ਵੀ ਨਹੀਂ, ਬੰਦਾ ਕੌਣ ਆ ਯਾਰ।
ਇਹ ਤਾਂ ਤੁਸੀਂ ਵਧੀਆ ਕੀਤਾ ਜਿਹੜਾ ਸਾਨੂੰ ਫੋਨ ਕਰਤਾ।
ਅੱਜ ਮੈਂ ਵੜਦਾ, ਮੈਂ ਕਿਹਾ ਬੰਦਾ
ਕੱਲਾ ਕਿੱਥੇ ਵਾਲਾ ਬੰਦੇ
ਫੜ ਕੇ ਰੱਖ ਇਹਨੂੰ।
ਇਹ ਭੱਜੂਗਾ ਬਈ ਇਹ।
ਭੱਜਣ ਹੁਣ ਭੱਜਣ ਦਿੰਦਾ ਬਸ, ਹੁਣ ਭੱਜ ਗਿਆ, ਜਿੰਨਾ ਕੁ ਭੱਜਣਾ ਸੀ ਇਹਨੇ ਭੱਜ ਲਿਆ ਇਹ।
ਅੱਜ ਤਾਂ ਮੈਂ ਇਹਨੂੰ ਵੜਦਾ ਵੇਖਿਆ, ਅੰਦਰ ਗੇਟ ਵੜਦਾ ਵੇਖਿਆ ਇਹਨੂੰ, ਮੈਂ ਕਿਹਾ ਯਾਰ ਬੰਦਾ ਲੱਗਦਾ ਮੈਨੂੰ ਕੋਈ ਗਲਤ ਫਲਤ ਹੈ।
ਅੱਛਾ।
ਇਹ ਜੋ ਜਨਰੇਟਰ ਵਾਲੀ ਗਿਆ, ਮੈਨੂੰ ਉਦੋਂ ਹੀ ਸ਼ੱਕ ਪੈ ਗਿਆ। ਮੈਂ ਕਿਹਾ ਯਾਰ ਜਿਹੜਾ ਜਨਰੇਟਰ ਚੋਂ ਤੇਲ ਨਿਕਲਦਾ ਨਾ, ਇਹ ਬੰਦਾ ਆਹੀ ਚੋਰ ਹੈ।
ਹਾਂ। ਤੇ ਮੈਨੂੰ ਕਹਿੰਦਾ ਮੈਂ ਪੈਲਸ ਦਾ ਮੁਲਾਜ਼ਮ ਹਾਂ।
ਕੀ ਤੂੰ 5-4 ਲੀਟਰ ਕੱਢ ਕੇ ਕਮਾਲ ਆ ਨਸ਼ਿਆਂ ਵਾਲਾ।
ਇਹ ਮੁਲਾਜ਼ਮ ਨਹੀਂ ਗਿਆ ਜੀ ਮੈਂ ਤਾਂ ਇਸੇ ਮੈਂ ਲੱਗਿਆ ਹੋਇਆ ਜੀ ਇੱਥੇ।
ਲੱਗਿਆ ਹੋਇਆ ਮੁਲਾਜ਼ਮ ਹੀ ਹੁੰਦਾ। ਲੱਗਿਆ ਮੈਂ ਇੱਥੇ ਤੂੰ। ਉਹ ਖੜੇ ਨੇ ਪੈਲਸ ਦੇ ਮਾਲਕ। ਕਿੱਥੇ ਲੱਗੇ?
ਲੱਗਿਆ ਨਹੀਂ ਬਈ, ਐਵੇਂ ਗੱਪ ਮਾਰੀ ਜਾਂਦਾ।
ਹਾਂ।
ਕਿੰਨੇ ਜਾਣੇ ਤੁਸੀਂ ਆਏ?
ਯਾਰ।
ਕਿੰਨੇ ਜਾਣੇ ਆ?
ਅਸੀਂ ਵੀ ਅਗਲਾ ਕੁਝ ਬਈ ਸਾਨੂੰ ਸਾਰਾ ਕੁਛ।
ਤੇਰੇ ਨਾਲ। ਇੱਥੇ ਬਹਿ ਜਾ, ਉੱਥੇ ਭਾਈਏ ਤੈਨੂੰ।
ਅਸੀਂ ਹੈਗੇ ਆ ਜੀ 50 ਕੁ ਜਣੇ ਆ ਸਾਡੇ ਸਾਰੇ।
50 ਜਾਣੇ, ਦੱਸ।
50 ਜਾਣੇ?
ਹਾਂਜੀ, ਹਾਂਜੀ।
ਗਰੋਹ ਹੀ ਹੈ ਇਹਨਾਂ ਦਾ।
ਤੇ ਹੋਰ ਕੀ ਕੁਛ ਹੈ?
ਹਾਂਜੀ।
ਮੋਟਰਸਾਈਕਲ ਵੀ ਚੋਰੀ ਕਰਦੇ ਆ?
ਮੋਟਰਸਾਈਕਲ ਮੇਰੇ ਕੋਲ ਹੈਗੇ ਜੀ 12 ਮੋਟਰਸਾਈਕਲ ਹੈ ਜੀ।
12 ਮੋਟਰਸਾਈਕਲ?
ਹਾਂਜੀ, ਹਾਂਜੀ।
ਇਹ ਤਗੜਾ ਹੀ ਕੰਮ ਬਈ ਇਹਨਾਂ ਦਾ।
ਤੇ ਗੱਡੀ ਗੁੱਡੀ?
ਗੱਡੀਆਂ ਜੀ ਦੋ ਹੈ ਜੀ।
ਕਿਹੜੀਆਂ ਕਿਹੜੀਆਂ ਗੱਡੀਆਂ?
ਇੱਕ ਹੈਗੀ ਫੋਰਡ ਇਕੋ ਜੀ, ਪੁਰਾਣੀ ਹੈ ਜੀ, ਪੁਰਾਣੀ ਗੱਡੀ ਜੀ।
ਅੱਛਾ।
ਇੱਕ ਨਵੀਂ ਲਈ ਹੈ ਜੀ ਆਪਾਂ ਜੀ।
ਨਵੀਂ ਲਈ ਹੈ ਕਿ ਚੱਕੀ ਹੈ?
ਆਹ ਚੱਕੀ ਹੈ ਜੀ।
ਉਹ ਕਿੱਥੋਂ ਚੱਕੀ ਸੀ?
ਦੱਸ, ਆਹ ਨਾ ਨਵੀਂ ਲਈ ਆ।
ਪੈਲਸ ਤੋਂ ਚੱਕੀ ਹੋਣੀ ਯਾਰ, ਕਿਤੇ ਕਢਾ ਕੇ ਲੋਕ।
ਦਿੱਲੀਓਂ ਲੈ ਗਏ, ਦਿੱਲੀਓਂ ਲੈ ਕੇ ਆਏ ਜੀ।
ਉਹ ਚੱਕ ਕੇ ਲਿਆਏ ਆ।
ਦਿੱਲੀਓਂ ਤਾਂ ਕਹੀ ਜਾਂਦਾ ਯਾਰ, ਕੀ ਪਤਾ ਕਿੱਥੋਂ ਚੱਕੀ ਇਹਨੇ ਬਈ।
ਬਾਕੀ ਜਨਾਬ ਆਏ ਆ ਜੀ, ਸਾਡੇ ਬੰਦੇ ਕਾਫੀ ਹੈ ਜੀ, ਮੈਂ ਇਕੱਲਾ ਨਹੀਂ ਗਈ, ਮੇਰੇ ਨਾਲ 25-30 ਬੰਦੇ ਆ ਜਨਾਬ।
ਕਿਹੜੇ ਕਿਹੜੇ ਬੰਦੇ? ਉਹ ਇਹਦਾ ਫਿਰ ਤਲਾਸ਼ੀ ਲੈ ਲਈ, ਤਲਾਸ਼ੀ ਲੈ ਲਈ।
25-30 ਬੰਦੇ ਆ।
ਉਹ ਚਾਬੀ ਹੈ ਜੀ ਗੱਡੀ ਦੀ ਜੀ।
ਕਿਹੜੀ ਗੱਡੀ ਦੀ ਚਾਬੀ ਹੈ? ਇੱਥੇ ਗੱਡੀ ਤੇ ਆਇਆ ਤੂੰ ਹੁਣ?
ਹਾਂ, ਗੱਡੀ 'ਚ ਬਸ ਕੈਨੀਆਂ ਕੁਨੀਆਂ ਰੱਖ ਕੇ ਲੈ ਜਾਂਦੇ ਨੇ ਜੀ ਜਨਾਬ ਅਸੀਂ।
ਗੱਡੀ 'ਚ ਕੈਨੀਆਂ ਰੱਖ ਕੇ ਲੈ ਜਾਂਦੇ?
ਆਹ ਚਾਬੀ ਗੱਡੀ ਦੀ ਆ।
i20 ਹੈ ਜੀ ਗੱਡੀ ਜੀ।
ਲੈ, i20 ਗੱਡੀ ਹੈ। ਇਹਦਾ ਮੋਬਾਈਲ ਮੂਲ ਦੇਖ ਕਿੱਥੇ ਵਾ।
ਨਹੀਂ, ਹੋਰ ਹੈ ਨਹੀਂ ਜਨਾਬ।
ਦੇਖ ਹੋਰ ਇਹਦੇ ਕੋਲ ਕੀ?
ਨਹੀਂ, ਹੈ ਨਹੀਂ ਗਾ ਜੀ।
ਇਹ ਨਸ਼ੇ ਨੁਸ਼ੇ ਕਰਦਾ ਹੋਊਗਾ ਯਾਰ, ਇਹਦਾ ਤੇਲ ਤੂਲ ਕੱਢਦੇ ਹੋਰ ਇਹਨੂੰ।
ਨਹੀਂ, ਨਸ਼ਾ ਨਹੀਂ ਕਰਦੇ ਜੀ।
ਸ਼ੁਕਰ ਕਰੋ ਤੁਸੀਂ ਸਾਨੂੰ ਫੋਨ ਕਰਤਾ, ਨਹੀਂ ਉਹ ਲੈ ਚੱਕ ਕੇ, ਇਹਦਾ ਹਥਿਆਰ ਲੈ ਚੱਕ ਕੇ।
ਉਹ ਪਿਆ ਹਥਿਆਰ, ਇਹਦੇ ਕੋਲੇ ਹਥਿਆਰ ਸੀਗਾ। ਤੁਸੀਂ ਹੱਥ ਪਾਉਂਦੇ ਨਾ ਤੇ ਇਹਨੇ ਤੁਹਾਡੇ ਠੋਕ ਦੇਣਾ ਸੀ।
ਬਾਈ, ਮੈਂ ਇਸੇ ਕਰਕੇ ਪੰਗਾ ਲਿਆ ਨਹੀਂ, ਮੈਨੂੰ ਪਤਾ ਭਰਾਵਾ ਇਹ ਕੁਝ।
ਮਾਰ ਦਿੰਦੇ ਆ ਜਨਾਬ ਬੰਦੇ, ਬੰਦੇ ਮਾਰ ਦਿੰਦੇ ਅਸੀਂ।
ਹੈਂ?
ਮਾਰ ਦਿੰਦੇ ਜੀ।
ਤੇ ਤੁਹਾਨੂੰ ਤਰਸ ਨਹੀਂ ਆਉਂਦਾ ਬੰਦੇ ਮਾਰਨ?
ਨਾ ਜੀ, ਨਾ ਜੀ।
ਆ ਵੇਖ।
ਆ ਲੈ।
ਰਾੜ ਚੱਕੀ ਫਿਰਦਾ, ਲੈ ਦੱਸ।
ਹਾਂ।
ਨਸ਼ੇ ਦੇ ਸੱਟੇ ਨੇ ਜੀ।
ਵਧੀਆ ਕੀਤਾ ਤੁਸੀਂ ਜਿਹੜਾ ਸਾਨੂੰ ਫੋਨ ਕਰਤਾ।
ਮੈਨੂੰ ਕਹਿੰਦੇ ਨੇ ਕਿ ਮੇਰੇ ਤਾਂ ਭਰਾਵਾ ਅੱਗੇ ਢੂਈ ਚ ਦਰਦ ਰਹਿੰਦਾ।
ਹਾਂ।
ਮੈਂ ਇੱਥੇ ਡਰਦਾ, ਮੈਂ ਤਾਂ ਪੰਗਾ ਨਹੀਂ ਲਿਆ। ਹੱਟਾ ਕੱਟਾ ਹੈਗਾ ਭਰਾਵਾ, ਮਾਰਦਾ ਇੱਥੇ ਇਹਨੇ ਮੁੜ ਕੇ ਬਚਾਉਣਾ ਮੈਂ ਆਪ।
ਜਨਾਬ ਮਾਰਿਓ ਨਾ ਜੀ, ਮਾਰਿਓ ਨਾ ਜੀ, ਮਾਰਿਓ ਨਾ ਜੀ।
ਕੀ ਨਾ ਕਰਿਓ ਤੇਰੇ।
ਮੈਂ ਦੱਸਦਾ ਜਨਾਬ, ਦੱਸਦਾ ਜੀ।
ਮਾਰਿਓ ਨਾ।
ਦੱਸਦਾ ਜੀ।
ਕੰਮ ਇਹੋ ਜਿਹੇ ਕਰਦਾ।
ਪੰਜਵੀਂ ਚੋਰੀ ਹੈ ਜੀ ਮੇਰੀ ਇੱਥੇ ਜੀ ਇਹ।
ਇੱਥੇ ਪੰਜਵੀਂ ਚੋਰੀ?
ਹਾਂ ਜੀ, ਹਾਂ ਜੀ, ਹਾਂ ਜੀ।
ਉਹਨਾਂ ਨੇ 20 ਦਿਨ ਹੋ ਗਏ, 20 ਦਿਨ ਹੋ ਗਏ ਸਾਨੂੰ।
ਨਹੀਂ, ਉਹ ਸਾਡੇ ਹੋਰ ਬੰਦੇ ਵੀ ਆਉਂਦੇ ਜੀ, ਮੈਂ ਪੰਜਵੀਂ ਵਾਰ ਆ ਗਿਆ ਇੱਥੇ ਜੀ।
ਅੱਛਾ, ਤੂੰ ਇੱਥੇ ਪੰਜਵੀਂ ਵਾਰ ਆਇਆ?
ਹਾਂਜੀ।
ਉਸ ਤੋਂ ਪਹਿਲਾਂ ਜਿਹੜੇ 15 ਦਿਨ ਚੋਰੀ ਹੋਈ ਆ, ਉਹ ਬੰਦਾ ਕੌਣ ਸੀ?
ਉਹ ਬੰਦੇ ਆਪਣੇ ਹੋ ਸਕਦੇ ਜੀ, ਮੈਨੂੰ ਐ ਨਹੀਂ ਪਤਾ ਬੰਦੇ ਕਿਹੜੇ ਕਿਹੜੇ ਆ ਜੀ।
ਉਹਨਾਂ ਦੀ ਕੋਈ ਫੋਟੋ, ਐਡਰੈਸ ਤੇਰੇ ਕੋਲ?
ਮੈਂ ਤੁਹਾਨੂੰ ਬੰਦਿਆਂ ਦਾ ਨਾਂ ਦੱਸ ਦਿੰਦਾ ਜੀ।
ਹਾਂ।
ਕਰਤਾਰ ਸਿੰਘ ਹੈ ਜੀ ਇੱਕ ਦਾ ਮੁੰਡਾ।
ਅੱਛਾ।
ਪਿਓ ਦਾ ਪ੍ਰੀਤਮ ਸਿੰਘ ਹੈ ਜੀ।
ਅੱਛਾ।
ਇੱਕ ਹਰਦਿਆਲ ਸਿੰਘ ਹੈ ਜੀ।
ਅੱਛਾ।
ਪਿਤਾ ਦਾ ਨਾਂ ਜੀ ਕੁਲਦੀਪ ਸਿੰਘ ਹੈ ਜੀ।
ਅੱਛਾ।
ਇੱਕ ਦਾਰਾ ਸਿੰਘ ਹੈ ਜੀ।
ਅੱਛਾ।
ਪਿਤਾ ਦਾ ਨਾਂ ਨਛੱਤਰ ਸਿੰਘ ਹੈ ਜੀ।
ਅੱਛਾ।
ਇੱਕ ਜੀ ਆਪਣਾ ਮਲੇਰਕੋਟਲੇ ਕੋਲ ਪਿੰਡ, ਉੱਥੋਂ ਦਾ ਮੁੰਡਾ ਜੀ।
ਅੱਛਾ।
ਹਾਂਜੀ, ਹਾਂਜੀ।
ਬਹੁਤ ਜ਼ਿਆਦਾ ਨਾ।
ਮਤਲਬ 20-25 ਜਣਿਆਂ ਦਾ ਬੰਦਿਆਂ ਦਾ ਗਰੁੱਪ ਹੈ ਜੀ।
ਭਰਾਵਾ, ਰਾਤ ਨੂੰ ਵੀ ਐਂ ਕੰਮ ਕਰਦੇ ਆ, ਰਾੜ ਮਾਰਦੇ ਆ ਇਹ।
ਨਹੀਂ, ਜਨਾਨੀਆਂ ਵੀ ਹੈ, ਜਨਾਨੀਆਂ ਵੀ ਆਪਣੇ ਨਾਲ ਜੀ।
ਜਨਾਨੀਆਂ ਵੀ ਨਾਲ।
ਤੁਹਾਨੂੰ ਸਾਰਾ ਕੁਝ ਦੱਸੋ, ਜਨਾਨੀਆਂ ਆਪਣੇ ਕੋਲ ਹੈਗੀਆਂ 12-13 ਬੰਦੇ ਜਨਾਨੀਆਂ ਸਾਡੇ ਨਾਲ ਜੀ।
ਤੇ ਦੱਸਣਾ ਤਾਂ ਤੈਨੂੰ ਸਾਰਾ ਕੁਝ ਹੀ ਪੈਣਾ ਹੈ। ਇੱਕ ਇੱਕ ਚੀਜ਼ ਮੰਨੇਗਾ ਤੂੰ ਤਾਂ।
ਹਾਂ।
ਅਸੀਂ ਜਵਾਕ ਵੀ ਚੱਕਦੇ ਜਨਾਬ, ਬੱਚਿਆਂ ਨੂੰ ਵੀ ਚੱਕ ਕੇ ਸਕੂਲਾਂ ਸਾਹਮਣੇ ਬੱਚਿਆਂ ਨੂੰ ਲੈ ਜਾਂਦੇ ਜੀ।
ਵਾਲੇ ਬੱਚੇ ਜਿਹੜੇ ਚੱਕਦੇ ਆ ਇਹ।
ਹਾਂਜੀ, ਹਾਂਜੀ।
ਬਈ ਇਹਦਾ ਨਾ ਚੰਗੀ ਤਰ੍ਹਾਂ ਇਹਦੇ ਫੋਟੋ ਫੋਟੋ ਇਹਦੀ ਲਾਓ ਅਖਬਾਰ ਖੂਰ ਚ ਜਾਂ।
ਵੀਡੀਓ ਨਾ ਬਣਾਓ ਜਨਾਬ ਜੀ, ਐਂ ਨਾ ਕਰੋ ਜੀ।
ਨਹੀਂ, ਵੀਡੀਓ ਬਣਾਈ ਚੱਲ ਬਾਈ, ਵੀਡੀਓ ਬਣਾਈ।
ਬਾਈ, ਤੁਸੀਂ ਵੀਡੀਓ ਨਾ ਬਣਾਓ ਜਨਾਬ।
ਨਹੀਂ, ਨਹੀਂ,
ਨਹੀਂ, ਵੀਡੀਓ ਤਾਂ ਪਹਿਲਾਂ ਇਹਨਾਂ ਨੇ ਕੈਮਰਾ ਲਾਇਆ।
ਭਰਾਵਾ, ਵੀਡੀਓ ਤੇਰੀ ਪਹਿਲਾਂ ਬਣਾਈ, ਮੈਨੂੰ ਤਾਂ ਪਤਾ, ਮੈਂ ਕਿਹਾ ਯਾਰ ਨੈਟ ਹੀ ਯਾਰ ਚੋਰੀਆਂ।
ਵੀਡੀਓ ਤਾਂ ਜਦੋਂ ਮੈਂ ਆਇਆ ਨਾ,
ਇਹਨਾਂ ਦੇ ਵੀਡੀਓ ਨਾ
ਵੀਡੀਓ ਤਾਂ ਮੈਂ ਜਦੋਂ ਕਿਹਾ ਨਾ, ਤੁਸੀਂ ਆਏ, ਉਦੋਂ ਹੀ ਮੈਂ ਬੰਦੇ ਨੂੰ ਦੱਸਤਾ ਸੀ, ਮੈਂ ਕਿਹਾ ਵੀਡੀਓ ਬਣਾ।
ਯਾਰ ਦੀ ਮੈਂ
ਨਾ ਜੀ, ਐਂ ਨਾ ਕਰੋ ਜੀ, ਵੀਡੀਓ ਨਾ ਬਣਾਓ ਜੀ।
ਫੋਟੋ ਫੋਟੋ ਖਿੱਚੀ ਆ।
ਵੀਡੀਓ ਨਾ ਬਣਾਓ ਜੀ।
ਹਾਂ, ਫੋਟੋ ਖਿੱਚ।
ਮੈਂ ਤੁਹਾਨੂੰ ਵੀਡੀਓ ਥੱਲੇ ਆਣਾ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੰਦਾ ਜੀ।
ਲਾਵਾਂ ਕਰਿਆ
ਲਾ ਦੇ, ਲਾ ਦੇ। ਥੱਲੇ ਕਰ।
ਐਂ ਨਾ ਕਰੋ ਜੀ।
ਹੱਥ ਥੱਲੇ ਕਰ।
ਚੱਲ ਆ।
ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੰਦਾ, ਬਣਾਓ ਜੀ ਵੀਡੀਓ, ਐਂ ਨਾ ਕਰੋ ਜੀ। ਮੈਂ ਤੁਹਾਨੂੰ, ਤੁਸੀਂ ਮੇਰੀ
ਆਹ ਫੋਟੋ ਖਿੱਚ ਲਈ ਬਸ।
ਐਂ ਨਾ ਕਰੋ ਜੀ।
ਬਹੁਤ ਤਗੜੇ ਕੰਮ ਬਈ।
ਹਾਂ ਬਾਈ, ਇਹ ਬੱਚੇ ਉੱਤੇ ਚੱਲਦੇ ਆ। ਚਲੋ।
ਤੇ ਹੋ ਸਕਦਾ ਜੀ ਤੁਹਾਡੀ ਗਵਾਹੀ ਦੀ ਲੋੜ ਪਵੇ ਮੈਨੂੰ।
ਮੈਂ ਕਿਹਾ ਬਾਈ ਜਿੱਥੇ ਮਰਜ਼ੀ।
ਜਨਾਬ, ਮੈਂ ਮੇਰੇ ਨਸ਼ਾ ਪੱਤਾ ਜੀ, ਮੈਂ ਤੁਹਾਨੂੰ ਦੱਸਦਾ ਜੀ, ਆਪਾਂ
ਉਹ ਕਿਉਂ ਸਿੱਟਤਾ? ਚੱਕ ਕੇ ਲੈ ਨਾਲ ਲੈ ਕੇ ਚੱਲ ਉਹਨੂੰ ਨਾਲ।
ਫਲੈਟ ਵੀ ਹੈ ਜੀ ਆਪਣੇ ਜੀ, ਚੰਡੀਗੜ੍ਹ ਵੀ ਹੈ ਜੀ।
ਮੈਨੂੰ ਪਤਾ ਫਲੈਟ
ਖਰੜ ਵੀ ਹੈ ਜੀ।
ਮੰਨੂ ਬਾਈ ਇਹ।
ਬਹੁਤ ਕੁਛ ਹੈ ਤੁਹਾਡੇ ਕੋਲੇ, ਪਤਾ ਮੈਨੂੰ ਸਾਰਾ ਹੀ।
ਲੈ ਚੱਲੀਏ ਸਾਹਿਬ।
ਮਰਜ਼ੀ ਗਈ।
ਨਹੀਂ ਲੈ ਕੇ ਨਾ, ਮੈਂ ਤੁਹਾਨੂੰ ਸਾਰਾ ਕੁਝ ਦੱਸਦਾ ਜਨਾਬ, ਇੱਥੇ ਥੱਲੇ ਬਹਿ ਜਾਓ ਜੀ, ਐਂ ਨਾ ਕਰੋ, ਮੈਂ ਤੁਹਾਨੂੰ ਸਾਰਾ ਕੁਝ ਦੱਸਦਾ ਜਨਾਬ। ਗੱਡੀਆਂ ਵੀ ਹੈ ਜੀ ਆਪਣੇ ਕੋਲੇ ਜੀ।
ਹਾਂ।
ਫਲੈਟ ਵੀ ਹੈ ਜੀ।
ਅੱਛਾ।
ਹਾਂਜੀ, ਮਤਲਬ ਆਪਣੇ ਕੋਲੇ ਜੀ 25-25 ਲੱਖ ਰੁਪਏ ਦੇ ਚਾਰ ਪਲਾਟ ਵੀ ਹੈ ਜੀ ਆਪਣੇ ਆਪਦੇ ਜੀ।
ਹਾਂ, ਦੱਸ ਹੀ
ਉਹ ਕੀ ਪਤਾ ਕਦੋਂ ਦੇ ਬਾਈ ਇਹ ਕਰੀ ਜਾਂਦੇ ਕੰਮ ਇਹਨਾਂ ਦਾ।
ਕਿੰਨਾ ਚਿਰ ਹੋ ਗਿਆ ਇਸ ਕੰਮ ਦੇ ਵਿੱਚ?
ਮੇਰੀ ਉਮਰ ਤੁਸੀਂ ਲਾ ਲਓ 39 ਸਾਲ ਹੈ ਜੀ, ਮੈਂ 20 ਕੁ ਸਾਲ ਦੀ ਉਮਰ 'ਚ ਲੱਗ ਗਿਆ ਸੀ ਜਨਾਬ ਇਹ ਕੰਮ ਕਰਨ ਜੀ।
ਤੇ ਨਸ਼ਾ ਕੀ ਕਰਦਾ?
ਨਸ਼ਾ ਤਾਂ ਫੀਮ ਫੂਮ ਖਾਂਦੇ ਜੀ, ਹੋਰ ਨਸ਼ਾ ਤਾਂ ਕੋਈ ਨਹੀਂ।
ਖਾਣ ਵਾਲਾ ਤਾਂ ਇਹ ਕੰਮ ਹੀ ਨਹੀਂ ਕਰਦਾ ਗਾ।
ਨਾ, ਚਿੱਟਾ ਚੁੱਟਾ ਕੁਛ ਨਹੀਂ ਪੀਂਦੇ ਜੀ।
ਚਿੱਟਾ ਪੀਂਦਾ ਹੋਇਆ?
ਨਾ ਜੀ, ਮੈਂ ਕਿਹਾ ਬਿਲਕੁਲ ਵੀ ਨਹੀਂ ਜੀ, ਬਿਲਕੁਲ। ਤੁਸੀਂ ਹੱਥ ਨੂੰ ਲਾ ਦੇ ਚਿੱਟੇ ਦਾ ਸਰੀਰ ਜੀ।
ਨਹੀਂ, ਚਿੱਟਾ ਤਾਂ ਨਹੀਂ ਯਾਰ।
ਮੈਂ ਕਿਹਾ ਹੱਥ ਵੇਲੇ ਚਿੱਟੇ ਨੂੰ ਜੀ, ਸਰੀਰ ਦੇਖ ਲਓ ਜੀ ਮੇਰਾ।
ਪੈਸੇ ਬੰਦੇ ਫੀਮ ਖਾਂਦੇ।
ਫੀਮ ਖਾਂਦੇ ਜੀ।
ਚੰਗਾ ਨਸ਼ਾ ਕਰਦੇ।
ਬਾਹਰ ਬਾਹਰ ਚੰਗੀ ਚੰਗੀ ਦਾਰੂ ਪੀਂਦੇ ਜੀ।
ਬਾਹਰ, ਬਾਹਰ।
ਹਾਂਜੀ, ਹਾਂਜੀ।
ਅੱਛਾ, ਤੇ ਸ਼ਾਮ ਨੂੰ ਚੰਗੀ
ਬੰਦਾ ਦੇ ਅਸਰ ਹੀ ਕੋਈ ਨਹੀਂ ਮਿਲਣਾ। ਮੈਂ ਸ਼ਰੇਆਮ ਦੱਸੀ ਦਾ।
ਜਨਾਬ, ਹੱਥ ਮਾਰਿਆ ਕਰੋ ਜੀ, ਮੈਂ ਵੇਖੋ ਜੀ।
ਇਹਦੇ ਦਿਮਾਗ ਤੇ ਗੱਲ ਆ।
ਮੈਂ ਤੁਹਾਨੂੰ 25-30 ਲੱਖ ਰੁਪਏ ਇੱਥੇ ਦੇ ਦਿੰਦਾ, ਮੈਨੂੰ ਇੱਥੇ ਛੱਡ ਦਿਓ ਜੀ।
ਲੈ।
ਇਹਦੇ ਮਾਰੋ ਛਿੱਤਰ ਯਾਰ ਇਹਦੇ।
25-30 ਲੱਖ ਰੁਪਏ ਤੂੰ ਮੈਨੂੰ ਦੇਗਾ ਹੈ?
ਹਾਂਜੀ।
ਪੁਲਿਸ ਇਹੋ ਜਿਹੀ
ਤੈਨੂੰ ਅਸੀਂ ਇਹੋ ਜਿਹੇ ਲੱਗਦੇ ਆ ਵੀ ਪੁਲਿਸ ਵਾਲੇ ਪੈਸੇ ਲੈਂਦੇ ਆ?
ਇਹ ਲੋਕਾਂ ਨੇ ਬਦਨਾਮ ਕੀਤਾ ਪੁਲਿਸ ਨੂੰ ਯਾਰ।
ਸਾਨੂੰ
ਜਨਾਬ, ਅਸੀਂ ਤਾਂ ਸੁਣਿਆ ਸੀਗਾ ਜੀ ਪੁਲਿਸ ਵਾਲੇ ਵੀ ਵਿਕ ਜਾਂਦੇ ਜਨਾਬ।
ਕਿਹੜੇ ਵਿਕ ਜਾਂਦੇ ਪੁਲਿਸ ਵਾਲੇ? ਤੈਨੂੰ ਮਾਰ ਮਾਰ ਦੇੜਦੇ ਆ ਥਾਣੇ ਵਿੱਚ। ਚੱਲ।
ਚੱਲ ਚੱਲ, ਲੈ ਕੇ ਚੱਲ।
ਮੇਰਾ ਬੰਦਾ ਪਤਾ ਨਹੀਂ ਜੀ, ਪੁਲਿਸ ਵਾਲੇ ਇੰਨੇ ਇਮਾਨਦਾਰ ਨੇ।
ਤੈਨੂੰ ਦੱਸਦੇ ਆ, ਸਾਡੀ ਇਮਾਨਦਾਰੀ ਦਿਖਾਉਣਾ।
ਪੁਲਿਸ ਦਾ ਤਾਂ ਨਾਂ ਹੀ ਬਦਨਾਮ ਹੈ।
ਆ ਦੇਖ ਲੈ, ਤੇਰੇ ਸਾਹਮਣੇ ਰਿਸ਼ਵਤ ਦੇਈ ਜਾਂਦਾ ਯਾਰ।
ਰਿਸ਼ਵਤ ਕੀ, ਇਹਨੂੰ ਚੱਲੋ, ਇਹਨੂੰ ਪਟੇ ਮਾਰੋ ਤੇ ਚਾਰ ਨਾਲੇ ਬਾਈ ਤੁਹਾਨੂੰ ਬਦਨਾਮ ਕਰਦੇ।
ਚੱਲ ਗੱਲ।
ਜਨਾਬ, ਆਹ ਕਰਦੇ ਜੀ।
ਬਾਅਦ ਝਾਕਦੇ ਪੁਲਿਸ ਤੇ, ਇਹ ਲੋਕ ਬਦਨਾਮ ਕਰਦੇ ਆ।
ਇਹਨੂੰ ਕਰਦੇ ਆ ਲੋਟ ਉੱਥੇ ਜਾ ਕੇ।
ਐ ਨਾ ਕਰੋ ਜਨਾਬ।
ਔਰ ਤੂੰ ਟਿਕ ਜਾ ਕਿਤੇ, ਇੱਥੇ ਲੰਮਾ ਪਾ ਲਾਂ ਮੈਂ ਤੈਨੂੰ।
ਮੈਂ ਜਨਾਬ ਤੁਹਾਨੂੰ ਸਾਰਾ ਕੁਝ ਦੱਸਤਾ ਜੀ, ਮੇਰੇ ਕੋਲ ਵੀ ਆਹ ਕੁਛ ਹੈ ਜੀ, ਆਹ ਕੁਛ ਹੈ ਜੀ, ਆਹ ਕੁਛ।
ਕੋਈ ਨਹੀਂ, ਦੱਸਣਾ ਸੀ, ਹਜੇ ਤੂੰ ਹੋਰ ਕੁਝ ਦੱਸੇਗਾ ਉਹ ਜਾ ਕੇ, ਹਜੇ ਬਥੇਰਾ ਕੁਝ ਦੱਸੇਗਾ ਤੂੰ।
ਜਨਾਬ, ਐ ਨਾ ਕਰੋ ਜੀ।
ਕੋਈ ਨਹੀਂ, ਤੈਨੂੰ ਦੱਸਦੇ ਆ ਕੀ ਕਰਨਾ ਕੀ ਨਹੀਂ। ਬਸ ਕਾਕਾ, ਹੁਣ ਭਾਵੇਂ ਕੈਮਰਾ ਬੰਦ ਕਰ ਲਈ, ਕੋਈ ਗੱਲ ਨਹੀਂ।
ਦੋਸਤੋ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੀ ਸਾਰੀ ਟੀਮ ਦਾ, ਗੋਲਡੀ ਬਾਈ ਦਾ, ਟੇਕਸ ਬੀ ਬਾਈ ਜੀ, ਸਾਵਨ ਬਾਈ ਜੀ ਤੇ ਕੁਲਦੀਪ ਨਿਆਮੀ ਜੀ ਦਾ। ਤੇ ਦੋਸਤੋ, ਜਿਹੜੀ ਫਿਲਮ ਦੇਖ ਰਹੇ ਹੋ ਜੀ, ਕਿਵੇਂ ਲੱਗੀ ਕਮੈਂਟ ਕਰਕੇ ਦੱਸੋ। ਇਹ ਆਪਾਂ ਇੱਕ ਲੋਕਾਂ ਨੂੰ ਮੈਸੇਜ ਦੇਣ ਲਈ ਫਿਲਮ ਬਣਾਈ ਗਈ ਹੈ ਵੀ ਜਿਹੜੇ ਪੰਜਾਬ ਪੁਲਿਸ ਵਾਲਿਆਂ ਨੂੰ ਲੋਕ ਕਹਿੰਦੇ ਵੀ ਕੁਝ ਕਰਦੇ ਨਹੀਂ, ਪੰਜਾਬ ਪੁਲਿਸ ਵਾਲਾ ਆਪਣੇ ਵਧੀਆ ਇਮਾਨਦਾਰੀ ਨਾਲ ਕੰਮ ਕਰ ਰਹੇ ਹੈ। ਜੇ ਕੋਈ ਚੋਰੀ ਕਰਦਾ ਹੈ, ਉਹਨਾਂ ਨੂੰ ਫੜਦੇ ਹੈ, ਆਪਣੀ ਪੂਰੀ ਜਿਹੜੀ ਮਿਹਨਤ ਤੇ ਤਨਦੇਹੀ ਨਾਲ ਇਹ ਆਪਣੀਆਂ ਡਿਊਟੀਆਂ ਨਿਭਾ ਰਹੇ ਹੈ ਜੀ। ਇਹ ਬਾਈ ਜੀ ਨੇ ਬਹੁਤ ਵਧੀਆ ਕਰੈਕਟਰ ਕੀਤੇ ਜੀ। ਇਹ ਸਾਰੇ ਆਪਣੇ ਆਰਟਿਸਟ ਹੈ। ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।